ਦੇਖ, ਬਸ ਆਹੀ ਰਹਿ ਗਿਆ ਆਪਣੇ ਤਾਂ ਲੁੰਗ ਲਾਣਾ ਹੁਣ।
ਆ ਦੋ ਥਣੀ ਹੈ?
ਦੋ ਥਣੀ। ਬਾਪ ਬੁਲਟ ਹੈ ਤਾਂ। ਮੈਂ ਖੜਾ ਲੈਂਦੇ ਹਾਂ।
ਕਿੰਨੇ ਚਿਰ ਦੀ ਹੋ ਗਈ ਇਹ?
15 ਕੁ ਮਹੀਨਿਆਂ ਦੀ ਹੋ ਗਈ। 15 ਮਹੀਨਿਆਂ ਦੀ ਹੋ ਗਈ। ਕਹਿੰਦੇ ਬੁਲਟ ਦੇ ਬੱਚੇ ਕੱਦ ਨਹੀਂ ਕਰਦੇ।
ਬੁਲਟ ਦੇ ਬੱਚੇ ਤਾਂ ਬੁਲਟ ਤੋਂ ਵੀ ਐਂ ਟੱਪਦੀ ਜਾਂਦੀ ਹੈ। ਲਓ ਜੀ ਮਿੱਤਰੋ, ਇਹ ਬੁਲਟ ਬੋਲਦੀ ਹੈ। ਬੁਲਟ ਕਿਹਦੇ ਕੋਲ ਹੈ?
ਬੁਲਟ ਇਹਦਾ ਧੀਆ ਗੰਗਾ ਸੋਰਖੀ ਦਾ ਸੀ।
ਅੱਛਾ।
ਜੈ ਸਿੰਘ ਲਵੇ ਸੀ ਜਿਹੜਾ ਬੱਚਾ, ਉਹ ਗੰਗਾ ਸੋਰਖੀ, ਉਹਦੇ M29 ਲੱਗਿਆ ਹੋਇਆ ਸੀ CIRB ਵਾਲਾ। ਉਹਦਾ ਬੱਚਾ ਸੀਗਾ। ਉਹਦੇ ਦੋ ਥਣ ਤੇ।
ਤਾਂ ਹੀ ਉਹਦੇ ਇਹਦੇ ਵੀ ਦੋ ਥਣ ਨੇ।
ਆਪਣੀ ਮੱਝ ਮਾਰਦੀ ਆ ਕਾਪੀ।
ਸੇਮ ਕਾਪੀ ਮਾਰੀ।
ਕਾਪੀ ਮਾਰਦੀ ਆ, ਦੇਖ।
ਦੋ ਥਣ, ਆ ਲਓ, ਚੈੱਕ ਕਰ ਲਓ।
ਸਾਰਾ ਇਹ ਝੋਟੇ ਤੇ ਸੂੰਦੀ ਆ ਓਰੀਜਨਲ।
ਸਾਰਾ ਹੀ। ਅੱਛਾ, ਇਹ ਦੇਖ ਵੀ ਤੂੰ, 15 ਮਹੀਨੇ ਚ ਹਾਈਟ ਕਿੰਨੀ ਹੈ?
ਮੈਂ ਉਹਨੂੰ ਐਤਕੀਂ ਬੱਚਾ ਦਿੱਤਾ ਉਹਨੇ।
ਬਹੁਤ। ਆ ਬੱਚਾ?
ਇਹ ਨਹੀਂ, ਉਹਦਾ ਬੱਚਾ।
ਫੀਮੇਲ?
ਇਹ ਉਹਦੀ ਹੈ ਜੀ।
ਕੱਟੀ ਹੈ?
ਬਾਜ ਦੀ ਹੈ।
ਅੱਛਾ, ਇਹ ਬਾਜ ਦੀ ਹੈ।
ਇਹ ਬਾਜ ਦੀ ਹੈ ਜੀ। ਪੁੱਠ ਬੜਾ
ਇਹ ਵੀ ਬਹੁਤ ਸੋਹਣਾ, ਹਾਂ, ਲੰਬਾਈ। ਤੇ ਬੱਚੇ ਤਾਂ ਬਹੁਤ ਸੋਹਣੇ ਹੋਣੇ। ਇਹ ਹੁਣ ਅੰਦਰ ਜਾਣਗੀਆਂ?
ਬਸ ਦੇ ਜਾਣਗੀਆਂ ਗੇੜੇ। ਹੀਟ ਚ ਹੈ ਉਹ ਮੱਝ।
ਅੱਛਾ, ਉਹ। ਇਹ ਕਿਹਦੀ ਹੈ ਇਹ? ਉਹਦੇ ਵਾਲੀ ਨਹੀਂ ਇਹ?
ਇਹ ਚਵਾਈ ਵਾਲੀ ਬਰਕਤ।
ਬਰਕਤ, ਹਾਂ। ਆਹ ਦੂਜੀ ਆ ਗਈ ਨੀਲੀ ਵਾਲੀ, ਹੈ ਨਾ?
ਇਹ ਨੀਲੀ ਰਾਵੀ ਲਿਆਤੀ ਤੀ ਜਿਹੜੀ।
ਉਹ ਝੋਟੀ ਜਿਹੜੀ?
ਉਹ ਭੀਸ਼ਮੇ ਵਾਲੀ ਹੈ।
ਆ ਲਓ ਜੀ, ਤੁਹਾਨੂੰ ਭੀਸ਼ਮੇ ਵਾਲੀ ਝੋਟੀ ਦਿਖਾਈਏ ਕਿਵੇਂ ਤਿਆਰ ਹੋਈ ਉਹ। ਤੇ ਇਹ ਤਾਂ ਕਿੰਨਾ ਚਿਰ ਰਹਿ ਗਿਆ ਇਹਦਾ ਸੂਣ ਦਾ?
ਬਸ ਤਿਆਰੀ ਤੇ ਹੁਣ। ਸੂਈ ਹੋਈ ਹੈ ਜੀ। ਆ ਕੱਟੀ।
ਸੂਪੀ ਸੱਚ ਇਹਦੀ ਆ, ਹਾਂ, ਇਹ ਕੱਟੀ ਇਹਦੀ ਆ।
ਕੱਟੀ ਸੀ।
ਆ ਲਓ।
ਬੱਚਾ ਬਹੁਤ ਸੋਹਣਾ, ਇੰਨੀ ਕੁ ਸੀ ਕੱਟੀ ਜਦੋਂ ਹੋਈ ਹੈ।
ਅੱਛਾ।
ਮੈਂ ਬੜਾ ਪੁੱਠਾ ਪੰਗਾ ਲੈਤਾ।
ਕਿੰਨੇ ਦਿਨਾਂ ਦੀ ਹੋ ਗਈ ਇਹ?
ਇਹ ਕੱਟੀ ਹੋ ਗਈ 16-17 ਦਿਨ ਦੀ ਹੋ ਗਈ ਜੀ।
ਠੀਕ ਆ।
ਬਹੁਤ ਗਰੋਥ।
ਤੇ ਉਹ?
ਉਹ ਕੱਟਾ ਜੀ ਲਾਰੇ ਦਾ।
ਲਾਰੇ ਦਾ।
ਹਾਂ, ਇਹ ਬਸ ਮੱਝ 'ਚ ਇਹੀ ਖਾਸੀਅਤ ਹੈ ਯਾਰ।
ਹਾਂ।
ਜਿਹੜੀ ਲਾਰੇ ਦੀ ਮਾਂ ਹੈ, ਮਤਲਬ ਉਹਦੇ ਪੂੰਛ 'ਚ ਸਾਢੇ 10 ਕੁ ਵਾਲੇ ਚਿੱਟੇ ਨੇ। ਜਿਹੜਾ ਇਹ ਬੱਚਾ ਆਇਆ ਹੈ, ਇਹ ਬੱਚੇ ਦੇ ਵੀ 10 ਵਾਲੇ ਚਿੱਟੇ ਨੇ।
ਇਹਦੇ ਵੀ 10 ਕੁ ਵਾਲੇ। ਤੇ ਇਹ ਝੋਟੀ ਕਿਹਦੀ ਹੈ?
ਕਿਹੜੀ?
ਝੋਟੀ।
ਝੋਟੀ ਨਹੀਂ ਹੈਗੀ, ਉਹ ਵੱਡੀ ਮੱਝ ਹੈ ਆਪਣੀ।
ਆ ਅੱਛਾ, ਵੱਡੀ ਮੱਝ ਹੈ ਇਹ।
ਹਾਂ, ਹਾਂ।
ਇਹਨੂੰ ਆਪਾਂ ਝੋਟੀ ਓ ਸਮਝੀ ਜਾਂਦੇ ਹਾਂ, ਹਨਾ? ਨਾਲੇ ਆਪਾਂ 45 ਵਾਰ ਦੇਖ ਲਈ ਇਹ।
ਸੱਤਵਾਂ ਸੂਆ ਸੂਈ ਹੋਈ ਹੈ ਜੀ।
ਲਓ ਜੀ, ਸੱਤਵੇਂ ਸੂਏ ਆ। ਪਹਿਲਾਂ ਤੁਸੀਂ ਇਹ ਦੇਖੋ ਵੀ ਸੱਤਵੇਂ ਸੂਏ ਵਾਲੀ ਲੱਗਦੀ ਆ ਉਹ। ਹੁਣ ਇਹਨੂੰ ਵੀ ਬੰਦੇ ਗੱਪ ਕਹਿਣਗੇ, ਮੈਨੂੰ ਆਪ ਭੁਲੇਖਾ ਪੈ ਜਾਂਦਾ ਇਹਦਾ। ਆ ਲਓ, ਤੁਹਾਨੂੰ ਨੀਚੋਂ ਵੀ ਦਿਖਾ ਦਿੰਦੇ ਆ। ਡਰਨਾ ਨਹੀਂ ਹੈਗਾ।
ਨਾ ਡਰਦੀ।
ਕੈਮਰੇ ਕੂਮਰੇ ਜੇ ਕਰਕੇ, ਮੋਬਾਈਲ ਕਰਕੇ ਡਰ ਜਾਂਦੀ ਹੈ ਕਈ ਵਾਰ।
9, 8 ਵਜੇ ਹੋਣੇ।
8 ਵਜੇ ਨੇ ਸਵੇਰ ਦੇ, ਨਾਲੇ ਖਾਲੀ ਹੋਈ ਵੀ ਆ, 2 ਘੰਟੇ ਹੋ ਗਏ ਖਾਲੀ ਹੋਈ ਨੂੰ। ਤੇ ਬਾਈ ਲੱਗਦਾ ਨਹੀਂ ਸੱਤਵੇਂ ਸੂਏ।
ਸੱਤਵੇਂ ਸੂਏ ਹੋ ਗਈ ਵੀਰੇ।
ਜੇ ਹੁਣ ਅਗਲਾ ਤੀਜੇ ਕਹਿ ਕੇ ਵੇਚ ਦੇ ਨਾ ਇਹਨੂੰ।
ਮਾਂ ਬਣਵਾ ਕੇ ਸਿੰਗ ਸੁੰਗ ਜੇ ਮਾੜਾ ਜਿਹਾ ਲਾ ਕੇ ਲੱਲਾ ਭੱਬਾ ਜਿਹਾ ਕਰਕੇ।
ਹਾਂ।
ਓਕੇ ਦੀ ਰਿਪੋਰਟ ਹੈ। ਕੁਛ ਸਿੰਗ ਸੰਗ ਦਾ ਕੁਛ ਨਹੀਂ ਛੇੜਿਆ ਹੋਇਆ ਬਾਈ ਸਾਰਾ।
ਛੇੜਨਾ ਵੀ ਨਹੀਂ ਚਾਹੀਦਾ ਇੰਨੀ ਕੀ।
ਦਿੱਤੀ ਦੀ ਬੰਦੇ ਨੇ ਇੱਕ ਤਰ੍ਹਾਂ ਦਾ।
ਹਾਂ।
ਸੁਰਜੀਤ ਮਾਲਕ ਦੀ ਵਿਚਾਰੇ ਦਾ ਧੰਨਵਾਦ ਆ।
ਸਹੀ ਗੱਲ ਆ। ਇਹ ਗਿਫਟ ਨੇ, ਗਿਫਟ ਹੀ ਦਿੱਤੀਆਂ ਨੇ।
ਤਕਦੀਰ ਬਦਲਦੀ ਆ ਆਪਣੀ, ਇਹਦਾ ਨਾਂ ਵੀ ਤਕਦੀਰ ਹੀ ਹੈ।
ਇਹਦੀ ਓ ਆ ਕਿਸਮਤ?
ਹਾਂ, ਇਸੇ ਦੀ ਹੈ ਜੀ।
ਉਹ ਜਿਹੜੀ ਦੀ ਵੀ ਆਪਾਂ ਨੇ ਚਵਾਈ ਕਰਾਈ ਤੀ ਬਾਈ, 26 ਕਿਲੋ।
ਉਹ ਭੀਸ਼ਮੇ ਵਾਲੀ ਵੀ ਇਸੇ ਦੀ ਹੈ ਤੇ ਉਹ ਬੁਲਟ ਵਾਲੀ ਵੀ ਇਸੇ ਦੀ ਹੈ।
ਮਤਲਬ ਇਹਦੀ ਹੀ ਨੇ ਜ਼ਿਆਦਾ ਫੈਮਿਲੀ ਸਾਰੀ ਉਹ ਤਕਰੀਬਨ।
ਇੱਕ ਦੋ ਡੰਗਰ ਹੀ ਰਹਿੰਦਾ ਜੀ।
ਬਸ ਉਹ ਨੀਲੀ ਨੂੰ ਛੱਡ ਕੇ, ਇੱਕ ਉਹਨੂੰ ਛੱਡ ਕੇ।
ਬਰਕਤ ਨੇ ਕੱਟੀ ਦੀ।
ਆਹ ਕੱਟੀ?
ਇਹ ਉਹਦੀ ਹੈ ਜੀ, ਗੋਲਡ ਸਟਾਰ ਵਾਲੀ ਝੋਟੀ ਦੀ ਆਪਣੇ ਲਵੇ ਇੱਕ ਵੀਰੇ ਦੀ ਹੈ।
ਆਹੋ, ਜਿਹੜੀ ਉਹ ਕਰਤੀ, ਸੇਲ ਕਰਤੀ ਹੈ ਨਾ?
ਸੇਲ ਕਰਤੀ। ਇਹ ਰੱਖ ਲਈ ਸੀ ਝੋਟੀ।
ਕੇ?
ਹਾਂ।
ਆਹ ਦੇਖੋ, ਹੁਣ ਇਹ ਸਵੇਰੇ ਨਹਾ ਕੇ ਉਧਰੋਂ ਨਿਕਲੀਆਂ ਨੇ।
ਹਾਂ।
ਉਹ ਅਸੀਂ ਤਾਂ ਵੈਸੇ ਹੀ ਉਹਦਾ ਕਹਿਣਾ ਮੂਡ ਜਿਹਾ ਕਰਿਆ, ਮੈਂ ਚੱਲ ਬਣਾਉਂਦੇ ਆ ਛੋਟੀ ਜਿਹੀ ਰੀਲ। ਲਾਈਟ ਪੈਂਦੀ ਆ ਜ਼ਿਆਦਾ, ਹਨਾ?
ਉਹ ਕੱਟੀ ਬਹੁਤ ਚੰਗੀ ਆਈ, ਤੁਹਾਨੂੰ ਦਿਖਾਵਾਂ।
ਕਿਹੜੇ ਵਾਲੀ?
ਆਹ ਬਰਕਤ ਵਾਲੀ।
ਹਾਂ, ਉਹਨੂੰ ਕਰੀਂ ਇੱਧਰ ਨੂੰ।
ਇੱਥੇ ਆ ਜਾਓ।
ਇੱਧਰ ਹੀ ਆਉਣਾ ਪਊਗਾ, ਉੱਧਰ ਤਾਂ ਲਾਈਟ ਉਹ ਕਰਦੀ ਆ।
ਉੱਪਰੋਂ ਸਟਰਕਚਰ ਦੇਖੀਂ ਚੌੜਾ ਕਿੰਨਾ।
ਹਲੋ ਜੀ, ਇਹ ਬਰਕਤ ਦੀ ਕੱਟੀ ਹੈ ਜਿਹੜੀ ਦੀ ਚੁਆਈ ਆਪਾਂ ਕਰਾਈ ਸੀ।
ਇਹ ਇਹਨੂੰ ਨੌਵੇਂ ਦੀ 3 ਨੂੰ ਹੋ ਗਈ ਸੀ ਇਹ, 6 ਮਹੀਨਿਆਂ ਦੀ।
ਆ ਪਿੱਠ ਪੁੜਾ ਦੇਖ ਲਓ। ਅੱਛਾ।
ਹਾਂ।
ਨੌਵੇਂ ਦੀ 3 ਨੂੰ ਹੈ?
ਨੌਵੇਂ ਦੀ 3 ਨੂੰ ਪੂਰੀ ਜੀ।
ਗੈਪ ਗੂਪ ਬਹੁਤ ਸੋਹਣਾ ਮਾਂ ਵਾਂਗੂ ਹੈ ਨਾ, ਬਹੁਤ ਸੋਹਣਾ ਗੈਪ ਹੈ। ਉਦਾਂ ਹੀ ਨੇ।
ਅਲੀਸ਼ਾਨ ਬਾਪ ਹੈ ਇਹਦਾ।
ਅਲੀਸ਼ਾਨ?
ਆ ਬਰੀਕ ਬਰੂਕ ਆ ਚੀਜ਼ਾਂ ਬਹੁਤ ਪਤਲੀਆਂ ਨੇ।
ਪੂੰਛ ਪਾਂਛ ਹੈ ਨਾ, ਬਰੀਕੀਆਂ।
ਖਾਣਾ ਦਾਣਾ ਵੀ ਆਪਦੀ ਮਾਂ ਵਾਲੀ ਹੈ।
ਅੱਛਾ।
4 ਕਿਲੋ ਦਾਣਾ ਖਾ ਜਾਂਦੀ।
ਹੁਣ?
ਹਾਂ।
ਪਰਵਾਹ ਹੀ ਨਹੀਂ ਕਰਦੀ।
ਨਹੀਂ, ਖਾਣ ਪੀਣ ਨੂੰ ਜਿਵੇਂ ਹੁਣ ਦੇਖ ਵੀਰੇ, ਪਹਿਲਾਂ ਜਿਹੜੀ ਵੱਡੀ ਮੱਝ ਆ ਆਪਣੀ, 10 ਕਿਲੋ ਦਾਣਾ ਖਾਂਦੀ ਆ, ਆਪਾਂ ਊਈਂ ਝੂਠ ਨਹੀਂ ਮਾਰਦੇ ਲੋਕ ਯਾਰ।
ਫਿਰ ਆਏਂ ਆ ਵੀ ਦੁੱਧ ਵੀ। ਹਾਂ। ਨਾ, ਨਾ, ਬਿਲਕੁਲ।
ਲੋਕ ਪਤਾ ਕੀ ਕਰਦੇ ਨੇ, ਸਾਡੀ 5 ਕਿਲੋ ਖਾ ਕੇ ਦੁੱਧ ਦੇਗੀ, 7 ਖਾ ਕੇ ਦੇਗੀ। ਇਹ ਕਹਿੰਦੇ ਨੇ ਅਸੀਂ ਦਾਣਾ ਨਹੀਂ ਪਾ ਰਹੇ, ਦੁੱਧ ਤਿਆਰ ਹੈ।
ਪਤਾ ਸਾਰਿਆਂ ਨੂੰ ਹੀ ਹੁੰਦਾ ਵੀ ਕਿੰਨਾ ਖਾਂਦੀ।
ਸਾਰਿਆਂ ਨੂੰ ਹੁੰਦਾ, ਸਾਰੇ ਅੱਡੀ ਚੋਟੀ ਦਾ ਜ਼ੋਰ ਲਾਉਂਦੇ ਨੇ ਮਹਾਂ ਦਾਣੇ ਵਾਲਾ ਤਾਂ ਕੋਈ ਮਾੜਾ ਵੀ ਨਹੀਂ, ਲਾ ਲਓ ਜਿੰਨਾ ਲੱਗਦਾ ਹੈ, ਕੋਈ ਆ ਦੁਕਾਨਾਂ ਤੋਂ ਸਮਾਨ ਲਿਆ ਕੇ ਹਜਮ ਵੀ ਤਾਂ ਕਰੂਗੀ।
ਵੀ ਕਿੰਨਾ ਖਾ ਗਈ। ਖਾ ਕੇ ਹਜਮ ਵੀ ਤਾਂ ਕਰਨਾ ਹੈ।
ਹਾਂ। ਕਈ ਕਹਿੰਦੇ ਨੇ ਅਸੀਂ ਤਾਂ ਜਾਣ ਕੇ ਨਹੀਂ ਜ਼ੋਰ ਲਵਾਉਂਦੇ, ਲਵਾਇਆ ਕਰੋ।
ਡਾਕਟਰ ਨੂੰ ਕਹਿ ਦਿੰਦੇ ਸੀ, ਡਾਕਟਰ ਜਗਜੀਤ ਨੂੰ, ਵੀ 18 ਕਿਲੋ ਖਵਾ ਕੇ 18 ਕਿਲੋ ਕੱਢਿਆ ਹੈ।
ਹੈਂ? ਹਾਂ,
ਉਹ ਖਵਾਇਆ ਤਾਂ ਸਹੀ, ਹਜਮ ਤਾਂ ਕਰਿਆ ਅਗਲੇ ਨੇ, ਹੁਣ ਕੱਢਣਾ ਨਾ ਕੱਢਣਾ।
ਡਾਕਟਰ ਤਾਂ ਹੁਣ ਸਮਾਨ ਨਹੀਂ ਲਾਉਂਦਾ ਹੈਗਾ ਬੂਸਟਨ ਬਾਸਟਨ। ਹਾਂ। ਆਪਾਂ ਡਾਕਟਰ ਦੀ ਜ਼ਿੰਮੇਵਾਰੀ ਲੈਂਦੇ ਆ। ਡਾਕਟਰ ਦੀ ਮੱਝ 18 ਕਿਲੋ ਸਮਾਨ ਖਾਂਦੀ ਹੈ।
ਜਿਵੇਂ ਉਹ ਝੋਟੇ ਵਰਗੀ ਦੀ।
ਜੇ ਤੇ ਲੱਗ ਜੇ ਜੰਗਾੜ, ਹੁਣ ਮੰਨ ਜੇ ਉਹ, ਉਹਨੇ ਕੀ ਕੋਈ ਹਿਸਾਬ ਛੱਡਣਾ ਵੀ ਕੀ ਬਣੇ।
ਸਹੀ ਗੱਲ ਹੈ।
ਹਾਂ, ਮੱਝ ਤਕੜੀ ਹੈ ਉਹ। ਡਾਕਟਰ ਤਾਂ ਸੱਚਾ ਸੱਚਾ ਬੰਦਾ ਯਾਰ।
ਬਿਲਕੁਲ, ਇਸ ਮਸਲੇ 'ਚ ਉਹ ਡਾਕਟਰ ਨਹੀਂ ਉਹ
ਇਮਾਨਦਾਰ ਹੈ ਯਾਰ, ਇਹ ਚੀਜ਼ ਦਾ ਉਹਦੀ ਸਹੁੰ ਖਾ ਸਕਦਾ।
ਦੇਖੋ, ਬੋਲ ਪੜਾਕ ਹੈਗਾ, ਬੋਲ ਜਾਂਦਾ ਉਹ ਮੂੰਹ ਤੇ।
ਇਹ ਤਾਂ ਚੱਲਦਾ ਰਹਿੰਦਾ ਮਾੜਾ।
ਹਾਂ, ਪਰ ਉਹ ਬੰਦਾ ਜੈਨੂਅਨ ਹੈ, ਬਹੁਤ ਗੱਲਾਂ 'ਚ ਜੈਨੂਅਨ ਹੈ। ਜੇ ਉਹਦੀ ਨੇ 18 ਦਿੱਤਾ ਤਾਂ ਉਹਨੇ 18 ਹੀ ਦਿਖਾਇਆ, ਜੇ 18 ਦਾਣਾ ਪਾਇਆ, ਉਹਨੇ 18 ਹੀ ਦੱਸਿਆ।
ਦੱਸਿਆ, ਦੱਸਣ ਦਾ ਵੀ ਜਰਾ ਦਿਲ ਚਾਹੀਦਾ ਬੰਦੇ ਦਾ।
ਜੇ ਉਹ ਕਹਿੰਦਾ ਮੈਂ 70 ਰੁਪਏ ਕਿਲੋ ਵਾਲੀ ਫੀਡ ਪਾਈ ਤਾਂ ਪਾਈ।
ਹੁਣ ਝੋਟੇ ਵਾਲੇ ਲਾ ਲਓ, ਕੱਟੇ ਮੇਰੇ ਘਰੋਂ ਵੀ ਗਏ ਨੇ।
ਹਾਂ।
ਝੋਟੇ ਵਾਲੇ ਕਹਿਣਗੇ ਸਾਡੀ ਤਾਂ ਇਹਦੀ ਮਾਂ ਜੀ 7, 8, 10 ਕਿਲੋ ਦਾਣਾ ਖਾ ਕੇ ਦੁੱਧ ਦੇ ਦਿੰਦੀ ਸੀ, 8 ਕਿਲੋ ਖਾ ਕੇ 25 ਕਿਲੋ ਦੁੱਧ ਦੇ ਦਿੰਦੀ ਸੀ। ਆਪਾਂ ਇਹ ਨਹੀਂ ਕਹਿੰਦੇ ਦਿੰਦੇ ਹੋਣੇ, ਕੋਈ ਹੋਣੇ 2% ਕੇਸ ਹੋਣੇ।
ਹੁੰਦੇ ਨੇ ਸਾਰੀ ਤਰ੍ਹਾਂ।
10, 12, 13 ਕਿਲੋ, 14 ਕਿਲੋ ਦਾਣਾ ਮੱਝਾਂ ਉਹੀ ਖਾਣਗੀਆਂ ਜਿਹੜੀਆਂ ਪਹਿਲਾਂ ਪਾਲੀਆਂ ਹੋਈਆਂ ਨੇ।
ਸਹੀ ਗੱਲ ਆ।
ਜਿਹੜੀਆਂ ਮੱਝਾਂ ਨੇ ਝੋਟੀਆਂ ਨੂੰ 8-8, 7-7 ਕਿਲੋ ਦੁੱਧ ਚੁੰਘਾਇਆ ਬੰਦੇ ਨੇ ਦਿਨ ਦਾ, ਉਹ ਚੁੰਘ ਜਾਂਦੀਆਂ ਨੇ।
ਹਾਂ, ਤੇ ਹੁਣ ਜਿਹੜੀ 4 ਕਿਲੋ ਦਾਣਾ ਹੁਣ ਹਜਮ ਕਰਦੀ ਆ, ਤੇ ਅੱਗੇ ਕੀ ਕਰੂਗੀ ਦੇਖ ਲੈ ਤੂੰ।
ਚਲੋ ਉਹ ਤਾਂ
ਆ ਨਹੀਂ, ਮਤਲਬ ਇਹ ਹੁੰਦਾ ਹੀ ਆ ਇੱਕ ਖੁਰਾਕ, ਪੇਟ ਵੀ ਤਾਂ ਬਣਦਾ।
ਖੁਰਾਕ ਦੀ ਖੁਰਾਕ ਦੀ ਕੰਪੈਸਿਟੀ ਹੈ, ਜੇ ਰੱਬ ਨੇ ਨਾਲ ਦੁੱਧ ਦੀ ਦਿੱਤੀ ਤਾਂ ਉਹ ਕਿਲੋ 2 ਕਿਲੋ ਦੁੱਧ ਵੀ ਵੱਧ ਕੱਢ ਦੂ।
ਦੁੱਧ ਬਾਰੇ ਪਤਾ ਲੱਗੂਗਾ ਜਦੋਂ ਕੱਢੂਗੀ। ਇਹਦੇ ਬਾਰੇ ਆਪਾਂ ਨਹੀਂ ਕਹਿ ਸਕਦੇ ਵੀ ਹਾਂ ਜੀ ਇਹ ਤਾਂ।
ਆਪਾਂ ਤਾਂ ਚੰਗੀਆਂ ਲਾਈਨਾਂ ਮਿਲਾ ਰਹੇ ਹਾਂ।
ਹਾਂ, ਲਾਈਨ ਮਿਲਾ ਸਕਦੇ ਹਾਂ ਬਸ।
ਲਾਈਨਾਂ ਚੰਗੀਆਂ, ਭੀਸ਼ਮੇ ਵਾਲੀ ਮੱਝ ਬਹੁਤ ਚੰਗੀ ਹੈ। ਦੇਖੋ, ਇਹ ਉਹਦੀ ਮਾਂ ਕੁੰਗੜ ਵਾਲੀ ਜਿਹੜੀ ABC ਵਾਲੇ ਲੈ ਗਏ ਤੇ ਮੈਨੂੰ ਲੱਗਦਾ ਉਹਨੇ 16ਵੇਂ 17ਵੇਂ ਸੂਏ ਵੀ ਸ਼ਾਇਦ ਦੁੱਧ ਕੱਢ ਚਵਾਇਆ ਸੀ ਉਹਨਾਂ ਨੇ 20 ਕਿਲੋ ਵਾਂਗੂ।
20 ਕਿਲੋ ਵਾਂਗੂ, ਬਿਲਕੁਲ।
20, 21 ਕਿਲੋ ਦੁੱਧ, ਪਤਾ ਨਹੀਂ 23 ਕਿਲੋ ਸ਼ਾਇਦ, ਮੇਰੇ ਪੱਕਾ ਯਾਦ ਨਹੀਂ। ਹਾਂ। ਉਹਦੇ ਭੀਸ਼ਮੇ ਦਾ ਰਿਜ਼ਲਟ ਆਇਆ, ਪ੍ਰੀਕਸ਼ਿਤ ਦਾ ਵਧੀਆ ਆ ਗਿਆ ਰਿਜ਼ਲਟ। ਬਾਕੀ ਉਹਨਾਂ ਦੇ ਨਾਲ ਲੱਗਿਆ ਹੋਇਆ ਰਾਕਾ ਹੈ, ਰਾਕੇ ਦਾ ਰਿਜ਼ਲਟ ਆਪਣੇ ਹੁਣ ਪੰਜਾਬ ਚ ਆ ਗਿਆ ਜਦੋਂ ਫਿਰ ਤਾਂ ਕੰਮ ਹੀ ਨਿਬੜ ਗਿਆ ਦੇਖੋ।
ਸਹੀ ਹੈ ਗੱਲ, ਬਿਲਕੁਲ। ਸਾਰਾ ਕੰਮ ਹੀ।
ਇਹਦੇ ਅਲੀਸ਼ਾਨ ਲੱਗਿਆ ਹੋਇਆ ਹੈ, ਉਹਦਾ ਬਾਪ ਸਨੀ ਹੈ। ਜਿਹੜੀ ਬੀਬੋਪੁਰ ਵਾਲੀ ਮੱਝ ਦਾ ਬੱਚਾ ਤੀ, ਉਹ ਵੀ HLDB ਦਾ ਤੀ ਗਾਹਾਂ। ਆਹ ਵਧੀਆ ਲਾਈਨ ਮਿਲਿਆ ਤੀ ਜੀ, ਗਾਹਾਂ ਕਰਨਾ ਮਾਲਕ।
ਆਪਾਂ ਤਾਂ ਲਾਈਨਾਂ ਮਿਲਾ ਸਕਦੇ ਹਾਂ।
ਹਾਂ, ਲਾਈਨਾਂ ਮਿਲਾ ਸਕਦੇ।
ਹਾਂ ਬਈ, ਵੀਡੀਓ ਤੇਰੀ ਓ ਬਣ ਰਹੀ ਹੈ, ਦੇਖ ਲੈ। ਆਹ ਦੇਖੋ ਜੀ, ਖੁੱਲ੍ਹੇ ਜਾਨਵਰਾਂ ਦਾ, ਆਹ ਦੇਖੋ, ਆਹ ਫਿਰਦੇ ਨੇ ਨਾ ਮਸਤ, ਕੋਈ ਨਹੀਂ ਐ ਵੀ ਇਹਨਾਂ ਦੇ ਛਿੱਕਲੀ ਲਾ ਕੇ ਛੱਡੇ ਹੋਏ ਨੇ ਹੋਰ ਹੈ ਕੀ ਚੁੰਘਣਗੇ ਕਿ ਨਹੀਂ ਚੁੰਘਣਗੇ। ਆਹ ਫਿਰਦਾ ਇੱਕ।
ਆਹ ਨੀਲੀ ਦੀ ਹੈ ਜੀ।
ਸ਼ੇਰ। ਇਹ ਨੀਲੀ ਵਾਲੀ ਨੂੰ ਉਹ ਲੱਗ ਰਿਹਾ, ਚੈੱਕ ਕਰ ਰਿਹਾ। ਆਹ ਨੀਲੀ ਵਾਲੀ ਕਿਵੇਂ ਆ ਬਾਈ?
ਇਹਦੀ ਰਿਪੋਰਟ ਤਾਂ ਬਹੁਤ ਚੰਗੀ ਹੈ ਵੀਰੇ।
ਹੁਣ ਇਹ ਸੂਣ ਵਾਲੀ ਹੈ?
ਇਹ ਸੰਜੂ ਬਾਈ ਨੇ ਭੇਜੀ ਤੀ ਜੀ, ਤਿਆਰ
ਨਹੀਂ, ਹੈ ਤਾਂ ਸੂਣ ਵਾਲੀ ਹੈ ਇਹ।
ਹਾਂ, ਇਹਦੇ ਬਾਈ ਮੰਨ ਲਓ ਵੀ 2 ਮਹੀਨੇ ਤੋਂ ਘੱਟ ਰਹਿ ਗਿਆ ਟਾਈਮ।
ਅੱਛਾ।
ਹਾਂ।
ਇਹ ਤਾਂ ਚੰਗੀ ਤੀ ਮੱਝ ਰਿਕਾਰਡ ਦੀ।
ਇਹਦਾ ਪਹਿਲਣ ਦਾ ਤੀ ਜੀ 18.5 ਕਿਲੋ, ਦੋ ਦੰਦ ਦਾ।
ਅੱਛਾ, ਹੁਣ ਇਹ ਕਿਵੇਂ ਸੂਆ?
ਇਹ ਇਹਦੀ ਮਾਂ ਜੀ ਦੱਸਣ ਮੁਤਾਬਕ ਨਾ ਤਰਨਤਾਰਨ ਤੋਂ ਲੈ ਗਏ ਤੇ ਹਰਿਆਣੇ ਚ।
ਅੱਛਾ।
ਇਹ ਨਾਲ ਗਈ ਸੀ ਕੱਟੀ।
ਅੱਛਾ।
ਉੱਥੇ ਜਾ ਕੇ ਇਹ ਮਤਲਬ ਸੂ ਪਈ ਤੀ ਦੋ ਦੰਦ, ਇਹਦਾ 18.5 ਕਿਲੋ ਦੁੱਧ ਜੋਖ ਕੇ ਲਿਆਇਆ ਸੀ ਬੰਦਾ। ਅਨੰਦਪੁਰ ਸਾਹਿਬ ਦਾ ਪਿੰਡ ਹੈ ਉੱਥੇ।
ਓਕੇ।
ਮੈਂ ਨਾਂ ਭੁੱਲ ਜਾਂਦਾ, ਉਹ ਲੈ ਕੇ ਆਇਆ ਸੀ। ਉਸ ਦੇ ਘਰੇ ਰਹੀ ਇਹ ਤਿੰਨ ਸੂਏ, ਤਿੰਨ ਚਾਰ ਸੂਏ ਰਹੀ। ਪਹਿਲੇ ਸੂਏ ਦੀ ਇਹਦੀ ਕੱਟੀ ਉਹਦੇ ਘਰੇ ਵੀ 16-17 ਕਿਲੋ ਦੁੱਧ ਕੱਢ ਰਹੀ ਹੈ।
ਅੱਛਾ।
ਹਾਂ, ਜਦੋਂ ਆਪਾਂ ਨੂੰ ਮਿਲੀ ਆ ਉਦੋਂ ਇਹ ਮਤਲਬ ਮੈਨੂੰ ਲੱਗਦਾ ਵੀ ਸਾਲ ਤੋਂ ਉੱਪਰ ਸੂਈ ਹੋਈ ਤੀ।
ਅੱਛਾ।
2 ਕੁ ਮਹੀਨਿਆਂ ਦੀ ਗੱਭਣ ਤੀ ਤੇ 2.5 ਕਿਲੋ ਦੁੱਧ ਜਦੋਂ ਆਪਾਂ ਲੈ ਕੇ ਆਏ ਆਂ। ਆਪਣੇ ਲਵੇ ਆ ਕੇ ਇਹ ਦੁਬਾਰੋਂ 7 ਕਿਲੋ ਦੁੱਧ ਕਰ ਗਈ ਤੀ, ਦੋ ਡੰਗ ਮਿਲਣ ਲੱਗ ਗਈ ਤੀ, ਕੱਟੀ ਨਾਲ ਅਗਲੇ ਨੇ ਰੱਖ ਲਈ ਤੀ।
ਰੱਖ ਲਈ।
ਇਹਦੇ ਥੱਲੇ ਡਾਇਮੰਡ ਦੀ ਕੱਟੀ ਸੀ, ਉਹਨੇ ਰੱਖ
ਉਹ ਵੀ ਸਰੀਰ ਪੱਖੋਂ ਵੀ ਬਹੁਤ ਕਮਜ਼ੋਰ ਤੀ ਇਹ।
ਉਹ ਤਾਂ ਤੀ ਜੀ, ਉਹ ਤਾਂ ਇੱਕ ਦੋ ਜਿਵੇਂ ਆਪਾਂ ਦਿਖਾ ਦਿੰਦੇ ਮਿੱਤਰ ਦੋਸਤ ਨੂੰ, ਕਹਿੰਦੇ ਤੇ 45-50 ਹਜ਼ਾਰ ਦੀ ਮੱਝ।
ਮੈਂ ਤਾਂ ਦੇਖੀ ਆ। ਐਂ ਦੀ ਸਾਨੂੰ ਵੀ ਐਂ ਦੀ, ਜਦੋਂ ਅਸੀਂ ਦੇਖੀ ਆ, ਸਾਨੂੰ ਵੀ ਐਂ ਲੱਗਦੀ ਸੀ।
ਖਾਣ ਖੂਣ ਦੀ ਬਹੁਤ ਚੰਗੀ ਹੈ।
ਖਾਣ ਨੂੰ ਚੰਗੀ ਆ, ਊਂ ਵੀ ਠੰਡੀ ਸੀਲ ਵੀ ਆ, ਹੈ ਨਾ?
ਹਾਂ।
ਆਹ ਦੇਖੋ ਬਈ।
ਠੰਡੀ ਆ, ਊਂ ਮਾਰਦੀ ਮੂਰਦੀ ਕਿਸੇ ਪਸ਼ੂ ਨੂੰ ਹੋਰ ਆ।
ਸਹੀ ਹੈ।
ਐਵੇਂ ਸਿਸਟਮ।
ਬਿਲਕੁਲ।
ਬਾਕੀ ਸਮਾਂ ਦੱਸੂਗਾ।
ਸਮਾਂ ਦੱਸੂ ਜਦੋਂ ਤਿਆਰ ਹੋਊਗੀ।
ਉਹਦੇ ਮੁਤਾਬਕ, ਕਹਿਣ ਮੁਤਾਬਕ ਜਿਹੜੇ ਮਾਲਕ ਤੋਂ ਲੈ ਕੇ ਆਏ ਆ, ਕਾਰਗਿਲ ਦੀ 4000 ਫੀਡ ਤੇ ਉਹਨੇ 19 ਕਿਲੋ 400 ਗ੍ਰਾਮ ਦੁੱਧ ਜੋਖਿਆ ਹੋਇਆ।
ਇਹਦਾ ਕੱਢਿਆ ਹੋਇਆ।
ਹਾਂ, ਉਹਨਾਂ ਨੇ ਮੈਨੂੰ ਆਖਿਆ ਸੀ ਵੀ ਇਹ ਕਾਰਗਿਲ ਦੀ ਫੀਡ ਤੋਂ ਬਿਨਾਂ ਕੁਝ ਨਹੀਂ ਖਾਂਦੀ, ਆਪਾਂ ਇਹ ਪੰਜਵੇਂ ਛੇਵੇਂ ਦਿਨ ਆਪਣਾ ਦਾਣਾ ਖਾਣ ਲਾ ਲਈ।
ਹਾਂ ਹਾਂ, ਉਹ ਜਦੋਂ ਪਾਉਣਾ ਹੀ ਨਹੀਂ ਆਪਾਂ ਨੇ ਕੋਈ ਬਦਲ ਕੇ ਚੀਜ਼।
ਆਪਾਂ ਪਾਈ ਨਹੀਂ ਹੈਗਾ ਹੋਰ ਕੁਝ ਇਹਨੂੰ। ਤੇ ਬਾਕੀ ਐਨਰਜੀ ਟੌਨਿਕ ਦੇ ਤੇ, ਮਤਲਬ ਭੁੱਖ ਭੱਖਣੀਆਂ ਦੇ ਤੇ, ਉਹਦੇ ਨਾਲ ਫਿਰ ਖਾਣ ਲੱਗ ਗਈ। ਉਦੋਂ ਬਾਅਦ ਹੁਣ ਉਹਨੂੰ ਖਾਂਦੀ ਨਹੀਂ ਹੈਗੀ। ਹੁਣ ਖੰਡੇ ਹੀ ਖਾਂਦੀ ਹੈ।
ਅੱਛਾ, ਖੰਡੇ ਦੀ ਚੱਲਦੀ।
ਖੰਡੇ ਤੇ ਚੱਲ ਪਈ, ਖੰਡਾ ਖਾਂਦੀ ਹੈ।
ਓਏ ਰੁਕ ਜਾ ਤੂੰ। ਦੇਖ, ਇਹ ਹੈ ਨਜ਼ਾਰਾ ਖੁੱਲੇ ਫਿਰਨ ਵਾਲਾ ਬੱਚਿਆਂ ਦਾ, ਹਨਾ?
ਬਾਕੀ ਦੇਖਾਂਗੇ।
ਨਹੀਂ, ਵਧੀਆ ਕਰੂਗੀ, ਚਲੋ। ਦਿਖ ਹੀ ਰਹੀ ਹੈ, ਬਾਕੀ ਤਾਂ ਪਤਾ ਲੱਗ ਜੂਗਾ ਸਮਾਂ ਕੀ ਕਹਿੰਦਾ।
ਸਿਸਟਮ ਦੂਜੇ ਜਿਵੇਂ ਆਪਣੀਆਂ ਉਹ ਪਾਕਿਸਤਾਨ 'ਚ ਦੀਂਦੇ ਹੁੰਦੇ ਨੇ ਨੀਵੀਆਂ ਜੀਆਂ।
ਨੀਵੀਆਂ ਜਿਹੀਆਂ, ਬਿਲਕੁਲ।
ਨੀਵੀਂ ਜਿਹੀ ਹੋਈ ਜਾਂਦੀ ਹੈ, ਪਤਾ ਨਹੀਂ ਬੱਚਾ ਬੁੱਚਾ ਵਧੀ ਜਾਂਦਾ।
ਛੋਟੇ ਛੋਟੇ ਉਹਦਾ।
ਹਾਂ।
ਹਾਂ, ਆ ਦੇਖੋ ਖੁੱਲ੍ਹੇ ਵਾਲਾ, ਇਹ ਮਸਤੀ ਨਾ।
ਬਸ ਪਰਾਂ ਵਗ ਜਾ।
ਮਸਤੀ ਮਾਰਨੀ ਆ ਹੁਣ ਇਹਨਾਂ ਨੇ। ਆ ਦੇਖ, ਇਹ ਨਹੀਂ ਰੁਕ ਰਿਹਾ, ਨਾਨ ਸਟਾਪ ਚੱਲ ਰਿਹਾ। ਓਏ ਓਏ ਓਏ। ਲਓ ਜੀ, ਖੁੱਲੇ ਵਾਲਾ ਨਜ਼ਾਰਾ ਇਹ ਆ ਮਿੱਤਰੋ। ਸੋ ਮਿਲਦੇ ਆ ਜੀ ਫੇਰ, ਧੰਨਵਾਦ।